ਸਮਝਾਵਾਂ?
ਨਹੀਂ, ਸਮਝ ਗਏ, ਸਮਝ ਗਏ।
ਕੀ ਹੋ ਗਿਆ?
ਬਸ ਚੱਲ ਪਿਆ।
ਕਰਦਾ ਬੰਦ?
ਕਰਦੇ, ਕਰਦੇ।
ਕੀ ਆ ਇਹ?
ਲਾਈਵ ਤੀ।
ਲਾਈਵ?
ਲੈ ਲੈ ਸਾਰਾ।
ਨਹੀਂ, ਨਹੀਂ। ਨਾ, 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 ਕਿਤੇ ਨਹੀਂ ਜਾਣਾ। ਉਹਦੇ ਪੜਾਕੇ ਪਾਉਂਦੇ ਨੇ।
ਹਾਂ, ਇਹ ਚੀਜ਼ ਨਾਲ ਬਹੁਤ ਫਰਕ ਹੈ।
ਪਿੰਦੀ ਉਹਨਾਂ ਦਰਿਆ ਵਿੱਚ।
ਗੱਲੇ ਬਾਤ ਦੀ।
ਚਿਰਾਂ ਬਾਅਦ ਦੇਖਿਆ ਉਹ ਆਪ ਵਾਲਾ।
ਜਾਣਾ ਸਵੇਰੇ ਨਾ ਸ਼ਾਮ ਨੂੰ।
ਆਪਣੀ ਦੁਕਾਨ ਕੋਲ ਬਣਾਉਣ ਵਧੀਆ ਬਣਦੀ ਆ। ਪੰਜ ਪਿਆਰੇ ਕੱਲ ਵਾਲੀ ਨੇ, ਪੰਜ ਪਿਆਰੇ ਕੱਲ ਵਾਲੀ ਨੇ।
ਹੈਂ?
ਉਹ ਪੰਜ ਪਿਆਰੇ ਕੱਲ ਵਾਲੀ ਨੇ।
ਉਹੀ ਕਹਿਣਾ ਹੈ ਮੈਂ, ਧਿਆਨ ਨਾਲ ਦੇਖਿਆ।
ਹੋਰ ਜੀ ਨੇ। ਪੰਜ ਪਿਆਰੇ ਕੱਲ ਵਾਲੀ ਦੇ ਫਿਰਦੇ।
ਨਾ ਆ ਬਦਲੇ ਹੋਏ ਨੇ, 1, 2, 3, 4।
ਦੋ ਬਦਲੇ ਹੋਏ ਨੇ।
ਤਿੰਨ ਬਦਲੇ ਹੋਏ ਨੇ।
ਆ 6
ਬਾਬਾ ਕੱਲ੍ਹ ਵਾਲਾ ਹੀ ਆ।
ਉਹ ਲੀਡਰ ਖੜਾ।
ਇਹ।
ਉਹ ਬੇਟਾ ਟਰਾਲੀ।
ਹਾਂ।
ਪਿੰਡ ਬਾਠਾਂ ਦੀ ਸੰਗਤ ਦਾ ਬਹੁਤ ਧੰਨਵਾਦ ਹੈ, ਜੋ ਗੁਰੂ ਕੇ ਪਿਆਰਿਆਂ ਦਾ ਮਾਣ ਰੱਖ ਕੇ ਸਾਰੀਆਂ ਸੰਗਤਾਂ ਲਈ ਜਲ ਪਾਣੀ ਦਾ ਲੰਗਰ ਤਿਆਰ ਕਰਵਾਇਆ ਹੈ। ਸੋ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਸਾਰੀਆਂ ਸੰਗਤਾਂ ਲੋੜ ਅਨੁਸਾਰ
ਵੀਰੇ ਠੀਕ ਆ? ਹਾਂ ਯਾਰ।
ਲੰਗਰ ਛਕ ਲਓ ਜੀ। ਇੱਥੇ ਵਿਸ਼ਰਾਮ ਹੈ ਜੀ, ਲੋੜ ਅਨੁਸਾਰ ਪ੍ਰਸਾਦਾ ਛਕ ਲਓ ਜੀ। ਪਿੰਡ ਬਾਠਾਂ ਦੀ ਸੰਗਤ ਨੇ ਸਾਰੀਆਂ ਸੰਗਤਾਂ ਲਈ ਲੰਗਰ ਪ੍ਰਸਾਦਾ ਤਿਆਰ ਕਰਾਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਹਿਸਾਬ ਲਾ ਲਾ।
ਸਾਰੇ ਬਲੌਗਰ।
ਵਾਹਿਗੁਰੂ ਜੀ। ਸਤਿਨਾਮ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਜ਼ਰ ਕਰੇ। ਨਿਮਖ ਏਕ ਹਰਿ ਨਾਮ ਦੇ। ਮੇਰਾ ਮਨ ਤਨ ਸੀਤਲ ਹੋਏ। ਮੇਰੀ ਸੰਗਤ ਪੋਚ ਸੋਚ ਦਿਨ ਰਾਤੀ।
ਆ ਸਟਾਰਟ ਕਰਦੀ ਇਹਨੂੰ।
ਮੇਰਾ ਕਰਮ ਕੁਟਿਲਤਾ ਜਨਮ ਕੁਭੰਤੀ। ਰਾਮ ਗੁਸਈਆ ਜੀ ਕੇ ਜੀਵਨਾ, ਰਾਮ ਗੁਸਈਆ ਜੀ ਕੇ ਜੀਵਨਾ, ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ ਜੀ, ਮੈਂ ਜਨ ਤੇਰਾ, ਮੈਂ ਜਨ ਤੇਰਾ।
ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬਾਂ ਨੂੰ ਬਹੁਤ ਹੀ ਪਿਆਰ ਤੇ ਸਤਿਕਾਰ ਨਾਲ ਸੰਗਤਾਂ ਮਨਾ ਰਹੀਆਂ ਨੇ। ਸੋ ਸੰਗਤਾਂ ਨੂੰ, ਸਤਿਗੁਰਾਂ ਨੂੰ ਜੀਓ ਆਇਆਂ ਆਖਦੇ ਹਾਂ, ਜੋ ਸਤਿਗੁਰਾਂ ਨੇ ਸਾਡੇ ਨਗਰ ਵਿੱਚ ਚਰਨ ਪਾ ਕੇ ਨਗਰ ਨੂੰ ਪਵਿੱਤਰ ਕੀਤਾ ਹੈ। ਸੰਗਤਾਂ ਦਾ ਵੀ ਕੋਟਾਨ ਕੋਟ ਧੰਨਵਾਦ ਹੈ। ਸੋ ਗੁਰੂ ਪਿਆਰਿਓ, ਸਤਿਗੁਰਾਂ ਬੜੀ ਅਪਾਰ ਕਿਰਪਾ ਸਾਡੇ ਤੇ ਕੀਤੀ ਹੈ ਕਲਯੁਗ ਦੇ ਵਿੱਚ।
ਗੁਰੂ ਦੀ ਹਜ਼ੂਰੀ ਵਿੱਚ ਗੁਰੂ ਜਸ ਕਰਨ ਦਾ, ਸਤਿਗੁਰਾਂ ਦੇ ਚਲਾਏ ਪੂਰਨਿਆਂ ਤੇ ਜੋ ਸਤਿਗੁਰਾਂ ਨੇ ਮਾਰਗ ਚਲਾਇਆ, ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡਭਾਗੀ ਪਾਏ, ਕੋਟ ਜਨਮ ਕੇ ਕਿਲਬਿਖ ਨਾਸੇ, ਹਰ ਚਰਨੀ ਚਿਤ ਲਾਏ। ਸਤਿਗੁਰਾਂ ਨੇ ਬਹੁਤ ਹੀ ਬਖਸ਼ਿਸ਼ਾਂ ਵਰਤਾਈਆਂ ਨੇ। ਆਪਾਂ ਸਾਰੇ ਉਹਨਾਂ ਬਖਸ਼ਿਸ਼ਾਂ ਨੂੰ ਆਪਣੀਆਂ ਝੋਲੀਆਂ ਵਿੱਚ ਪਵਾ ਰਹੇ ਹਾਂ। ਮਿਹਰ ਕੀਤੀ ਹੈ ਮੇਰੇ ਸਾਹਿਬ ਨੇ। ਇਹ ਸੁਭਾਗਾ ਭਾਗਾਂ ਵਾਲਾ ਸਮਾਂ, ਸੁਲੱਖਣੀ ਘੜੀ, ਸਾਈ ਘੜੀ ਸੁਲੱਖਣੀ, ਜਿਤ ਪ੍ਰੀਤਮ ਨਾਲ ਬਿਹਾਵੈ, ਸਹਿ ਨਾਲ ਬਿਹਾਵੈ। ਉਹ ਸਮਾਂ ਧੰਨ ਹੈ ਜਿਹੜਾ ਆਪਣੇ ਪਿਆਰੇ ਦੇ ਨਾਲ, ਪਿਆਰੇ ਦੇ ਪ੍ਰੇਮ ਦੇ ਵਿੱਚ ਗੁਰੂ ਪਿਆਰਿਓ ਬਤੀਤ ਹੋ ਜਾਵੇ ਨਾ, ਉਹ ਭਾਗਾਂ ਵਾਲਾ ਸਮਾਂ ਬਣ ਜਾਂਦਾ ਹੈ। ਤੇ ਗੁਰੂ ਪਿਆਰਿਓ, ਇਸੇ ਤਰ੍ਹਾਂ ਆਪਾਂ ਕਦਮ ਬਾ ਕਦਮ ਸਤਿਗੁਰਾਂ ਦੇ ਮਾਰਗ ਤੇ ਚੱਲਦੇ ਰਹੀਏ ਨਾ, ਇੱਕ ਦਿਨ ਸਤਿਗੁਰ ਦੀ ਗੋਦ ਦੇ ਵਿੱਚ, ਸਤਿਗੁਰ ਦੀ ਹਜ਼ੂਰੀ ਦੇ ਵਿੱਚ ਪ੍ਰਵਾਨ ਹੋ ਜਾਵਾਂਗੇ। ਇਸ ਲਈ ਇਸੇ ਤਰ੍ਹਾਂ ਮਾਰਗ ਤੇ ਚੱਲਦੇ ਰਹੀਏ, ਕਦੇ ਤਾਂ ਗੁਰੂ ਪਿਆਰਿਓ ਅਸਲ ਟਿਕਾਣੇ ਤੇ ਪਹੁੰਚ ਜਾਵਾਂਗੇ ਨਾ। ਇਸ ਲਈ ਕਦੇ ਤਾਂ ਆਵੇਗਾ ਜੀ ਅਸਲ ਟਿਕਾਣਾ, ਦਿਨ ਰਾਤ ਰਹੀਏ ਚੱਲਦੇ। ਕਦੇ ਆਵੇਗਾ ਜੀ ਅਸਲ ਟਿਕਾਣਾ, ਦਿਨ ਰਾਤ ਰਹੀਏ ਚੱਲਦੇ। ਕਦੇ ਦਿਨ ਰਾਤ ਰਹੀਏ ਚੱਲਦੇ, ਦਿਨ ਰਾਤ ਜੀ ਰਹੀਏ ਚੱਲਦੇ। ਦਿਨ ਰਾਤ ਰਹੀਏ ਚੱਲਦੇ। ਦਿਨ ਰਾਤ ਹਰ ਵੇਲੇ ਸਤਿਗੁਰਾਂ ਦੀ ਯਾਦ ਵਿੱਚ, ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰੇਮ ਦੇ ਵਿੱਚ ਸਤਿਗੁਰਾਂ ਦੀ ਵਡਿਆਈ, ਸਤਿਗੁਰਾਂ ਦੇ ਗੁਣ ਗਾਉਂਦੇ ਰਹੀਏ ਨਾ, ਗੁਰਬਾਣੀ ਪੜ੍ਹਦੇ ਰਹੀਏ, ਇੱਕ ਦਿਨ ਫਿਰ ਉਹ ਟਿਕਾਣਾ ਆ ਜਾਵੇਗਾ। ਅਸਲੀ ਮੰਜ਼ਿਲ ਹੈ ਜਿਹੜੀ, ਜਿੱਥੇ ਪਹੁੰਚਣ ਵਾਸਤੇ ਸਤਿਗੁਰ ਕਹਿੰਦੇ ਨੇ, ਸਫਲ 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 ਭਈ ਯਾਤਰਾ, ਆਵਣ ਜਾਣ ਮਿਲ ਰਹੇ ਸਾਧਾ। ਫਿਰ ਸਾਡੀ ਸੰਸਾਰ ਦੇ ਵਿੱਚ ਕੀਤੀ ਯਾਤਰਾ ਸਫਲ ਹੋ ਜਾਵੇਗੀ। ਤੇ ਗੁਰੂ ਰਵਿਦਾਸ ਮਹਾਰਾਜ ਨੇ ਬੇਨਤੀ ਕਰਨੀ ਸਿਖਾਈ ਹੈ ਨਾ ਸਾਨੂੰ। ਮਹਾਰਾਜ ਕਹਿੰਦੇ, ਬਹੁਤ ਜਨਮ ਵਿਛਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਆਓ ਇੱਕ ਧਾਰਨਾ ਪੜ੍ਹੀਏ ਮਹਾਰਾਜ ਦੇ ਪ੍ਰੇਮ ਵਿੱਚ, ਫਿਰ ਆਪਾਂ ਸਤਿਗੁਰਾਂ ਦੀ ਬਖਸ਼ਿਸ਼ ਕਿਰਪਾ ਲਵਾਂਗੇ। ਮਾਂ ਕਲਸਾ ਨੂੰ ਮਿਲਣ ਵਧਾਈਆਂ, ਕਾਂਸੀ ਵਿੱਚ ਚੰਨ ਚੜ੍ਹਿਆ। ਮਾਂ ਕਲਸਾ ਨੂੰ ਮਿਲਣ ਵਧਾਈਆਂ, ਕਾਂਸੀ ਵਿੱਚ ਚੰਨ ਚੜ੍ਹਿਆ।
ਰਲ ਕਰੋ ਵਧਾਈਆਂ ਭੈਣੇ ਨੂੰ, ਵਧਾਈਆਂ ਦਿਓ, ਮੁਬਾਰਕਬਾਦ, ਕਿਉਂਕਿ ਚੰਨ ਮਾਂ ਕਲਸਾ ਘਰ ਚੜਿਆ ਏ, ਰਲ ਦਿਓ ਵਧਾਈਆਂ ਭੈਣੇ ਨੂੰ। ਚੰਨ ਮਾਂ ਕਲਸਾ ਘਰ ਚੜਿਆ ਏ, ਰਲ ਦਿਓ। ਸਾਰੀ ਸੰਗਤ ਨੂੰ ਬਹੁਤ ਬਹੁਤ ਸਤਿਗੁਰਾਂ ਦੇ 649ਵੇਂ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਸਾਰੀ ਸੰਗਤ ਦਾ ਇੱਕ ਇੱਕ ਕਦਮ ਚੱਲਿਆ ਸਾਡੇ ਸਿਰ ਮੱਥੇ ਹੈ, ਜੋ ਆਪ ਜੀ ਦਰਸ਼ਨ ਦੇਣ ਵਾਸਤੇ ਆਏ ਹੋ। ਸਾਡੇ ਵੱਡੇ ਭਾਗ ਜਾਗੇ ਨੇ, ਅਸੀਂ ਸੰਗਤ ਦੇ ਸਤਿਗੁਰਾਂ ਦੇ ਦਰਸ਼ਨ ਕੀਤੇ ਨੇ। ਸਤਿਗੁਰੂ ਜੀ ਦਾ ਸ਼ੁਕਰਾਨਾ, ਪੰਜ ਪਿਆਰੇ ਸਾਹਿਬਾਨਾਂ ਦਾ, ਗੁਰੂ ਕੇ ਕੀਰਤਨੀਆਂ ਦਾ ਸ਼ੁਕਰਾਨਾ, ਜਿਹੜੇ ਗੁਰੂ ਜਸ ਕਰਕੇ ਸਾਨੂੰ ਸੁਣਾ ਰਹੇ ਨੇ। ਸਮੂਹ ਸੰਗਤ ਦਾ ਧੰਨਵਾਦ ਹੈ ਜੀ। ਕਿਰਪਾ ਕਰਨ ਮਹਾਰਾਜ ਸਤਿਗੁਰੂ ਰਵਿਦਾਸ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਿਸ਼ ਕਰਨ ਸਾਡੇ ਤੇ, ਅਸੀਂ ਉਹਨਾਂ ਦੇ ਚਰਨਾਂ ਨਾਲ ਜੁੜੇ ਰਹੀਏ, ਗੁਰਬਾਣੀ ਪੜ੍ਹੀਏ, ਗੁਰਬਾਣੀ ਸੁਣੀਏ, ਮਹਾਰਾਜ ਦੀ ਚਲਾਈ ਮਰਿਆਦਾ ਤੇ ਚਲਾਈ ਪੂਰਨਿਆਂ ਤੇ ਜਿਹੜੇ ਸਤਿਗੁਰਾਂ ਦੇ ਪਾਏ, ਉਹਨਾਂ ਤੇ ਅਸੀਂ ਚੱਲ ਕੇ ਆਪਣਾ ਜੀਵਨ ਸਫਲਾ ਬਣਾਈਏ, ਉਹਨਾਂ ਦੀ ਬਾਣੀ ਪੜ੍ਹੀਏ। ਸੋ ਸਾਰੀ ਸੰਗਤ ਦਾ ਧੰਨਵਾਦ ਹੈ ਜੀ ਬਾਠਾਂ ਨਗਰ ਵੱਲੋਂ, ਜੋ ਆਪ ਜੀ ਨੇ ਸਾਨੂੰ ਨਿਵਾਜਿਆ ਹੈ ਗਰੀਬਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਏ ਹੋਰ। ਸੋਹਣਿਆ। ਸਤਿ ਸ੍ਰੀ ਅਕਾਲ। ਪੁੱਤ ਪੰਗੇ ਨਹੀਂ ਲਈਦੇ। ਤੂੰ ਤਾਂ ਨਿਆਣਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਸੰਗਤਾਂ ਨੇ ਨਗਰ ਕੀਰਤਨ ਦੇ ਲਾਭ ਲੈਣਾ ਚਾਹੋ, ਟਰਾਲੀਆਂ ਤੇ ਖੜ੍ਹ ਜਾਣ, ਤਾਂ ਜੋ ਜਿਨ੍ਹਾਂ ਸੰਗਤਾਂ ਨੇ ਜਾਣਾ ਹੈ ਜੀ, ਬੀਬੀਆਂ ਨੇ, ਭਰਾਵਾਂ ਨੇ, ਭੈਣਾਂ ਨੇ, ਉਹ ਸੰਗਤਾਂ ਟਰਾਲੀ ਵਿੱਚ ਸੱਜ ਜਾਣ। ਜਿਹੜੇ ਸੇਵਾਦਾਰ ਵੀਰ ਨੇ ਉਹ ਸ਼ਾਮ ਨੂੰ ਛੱਡ ਵੀ ਜਾਣਗੇ ਜੀ। ਚਰਨਾਂ 'ਚ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰ ਲਾ ਥੋੜਾ ਤਾਂ ਕੰਮ ਫਿਰ ਜਾਣਾ।
ਲੈ, ਮੋਟਾ ਨਹੀਂ ਆਇਆ ਹਨਾ ਇਹਨਾਂ ਨਾਲ।
ਆਏਗਾ।
ਸੁਣ ਕੇ ਆਇਆ।
ਹਾਂਜੀ।
ਸੋਹਣਾ ਗਾਣ ਦਾ ਟਰੈਕਟਰ ਹਨਾ।
ਆ ਗਿਆ। ਸਾਨੂੰ ਲੋੜ ਨਹੀਂ ਲੈਣ ਦੀ, ਕਈ ਬਾਅਦ ਹਨਾ।
ਇਹ ਹੁਣ ਤਾਂ ਆਇਆ ਤੂੰ।
ਆਲੇ ਪਕੌੜੀ ਬੈਠਾ ਹੁੰਦਾ ਪਕੌੜੀ।
ਮੈਂ ਤੂੰ ਵਿੱਚ ਸਿਲੰਡਰ ਟਰਾਲੀ ਹੈ। ਕੱਟਦੇ ਲੈ ਹੁਣ।